72 ਘੰਟੇ ਬਾਅਦ ਜਿਹੜੀ ਆ ਲਾਸ਼ ਜਿਹੜੀ ਟੀਮ ਵੱਲੋਂ ਜਿਹੜੀ ਆ ਬੜੀ ਜੱਦੋ-ਜਹਿਦ ਕਰਕੇ ਜਿਹੜੀ ਆ ਉਹਨਾਂ ਨੇ ਸਾਨੂੰ ਲੱਭ ਕੇ ਦਿੱਤੀ ਆ।
ਜੋ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਦੀ ਡੈੱਡ ਬਾਡੀ ਨੂੰ ਬਾਹਰ ਨਿਕਾਲਿਆ ਗਿਆ।
ਤੇ ਆਸ ਕਰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਨੂੰ ਜਿਹੜੀ ਆ ਮਾਲੀ ਸਹਾਇਤਾ ਪਰਿਵਾਰ ਨੂੰ ਦਿੱਤੀ ਜਾਵੇ।
ਮੇਰਾ ਨਾਮ ਪਿੰਦਰ ਮਸੀਹ ਆ, ਮੇਰਾ ਬਾਈ ਆ ਛੋਟਾ, ਮੇਰੇ ਤੋਂ ਛੋਟਾ ਵਾ ਜੀ। ਪਿੰਡ ਸਾਡਾ ਚੱਗੂ ਵਾਲਾ ਵਾ। ਮੇਰੇ ਬਾਈ ਦਾ ਨਾਮ ਪੱਪੂ ਮਸੀਹ ਆ ਜੀ। ਤੇ ਅਸੀਂ ਇਹੋ ਗਰੀਬ ਬੰਦੇ ਆ, ਅਸੀਂ ਇਹੋ ਮੰਗ ਕਰਨੇ ਆ ਵੀ ਚਲੋ ਮਾਲੀ ਸਹਾਇਤਾ ਕੀਤੀ ਜਾਏ ਮਾੜੀ ਮੋਟੀ ਚੰਗੀ।
ਸਾਡੀ ਮਾਲੀ ਸਹਾਇਤਾ ਕੀਤੀ
ਆ ਚੌਥਾ ਦਿਨ ਆ ਜੀ। ਬਹੁਤ ਜ਼ਿਆਦਾ ਮਦਦ ਕੀਤੀ ਹੈ ਜੀ ਉਹਨਾਂ ਉਦੋਂ ਦੇ ਚੁਆਰੇ ਲੱਗੇ ਨਾਲ ਹੀ।
ਉਦੋਂ ਦੇ ਲੱਗੇ ਆ। ਮੈਂ ਸਰਵਣ ਸਿੰਘ ਵਾਸੀ ਪਿੰਡ ਸਿੰਘੋਵਾਲ ਸਰਪੰਚ। ਬੜੇ ਦੁੱਖ ਦੀ ਗੱਲ ਆ ਜੀ, ਅੱਜ ਜੋ ਪਿਛਲੇ ਦਿਨੀ ਅੱਜ ਚੌਥਾ ਦਿਨ ਆ, 72 ਘੰਟੇ ਬਾਅਦ ਜਿਹੜੀ ਆ ਲਾਸ਼ ਜਿਹੜੀ ਟੀਮ ਵੱਲੋਂ ਜਿਹੜੀ ਆ ਬੜੀ ਜੱਦੋ-ਜਹਿਦ ਕਰਕੇ ਜਿਹੜੀ ਆ ਉਹਨਾਂ ਨੇ ਸਾਨੂੰ ਲੱਭ ਕੇ ਦਿੱਤੀ ਆ। ਤੇ ਪਰਿਵਾਰ ਦੇ ਨਾਲ ਅਸੀਂ ਸਾਰਾ ਇਲਾਕਾ ਹੀ, ਜਿੰਨੇ ਵੀ ਪਤਵੰਤੇ ਸੱਜਣ ਨੇ, ਸਰਪੰਚ ਵਾ ਜਾਂ ਜਿੰਨੇ ਵੀ ਸੱਜਣ ਸਾਰੇ ਇੱਥੇ ਇਕੱਠੇ ਹੋਏ ਨੇ, ਅਸੀਂ ਉਹਨਾਂ ਦੇ ਨਾਲ ਦਿਲੋਂ ਜਿਹੜੀ ਆ ਉਹਨਾਂ ਦੀ ਆਪਣੇ ਦੁੱਖ ਪ੍ਰਗਟ ਕਰਦੇ ਆ ਤੇ ਆਸ ਕਰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਨੂੰ ਜਿਹੜੀ ਆ ਮਾਲੀ ਸਹਾਇਤਾ ਪਰਿਵਾਰ ਨੂੰ, ਚਾਰ ਬੱਚੇ ਨੇ ਇਹਨਾਂ ਦੇ, ਪਰਿਵਾਰ ਨੂੰ ਮਾਲੀ ਸਹਾਇਤਾ ਜਿਹੜੀ ਆ ਉਹ ਪ੍ਰਸ਼ਾਸਨ ਵੱਲੋਂ ਦਿੱਤੀ ਜਾਵੇ।
ਜਦੋਂ ਸਾਨੂੰ ਸੁਨੇਹਾ ਮਿਲਾ, 5 ਤਾਰੀਖ ਰਾਤੀ ਸਾਨੂੰ ਸੁਨੇਹਾ ਮਿਲਾ ਵੀ 6 ਤਾਰੀਖ ਸਵੇਰੇ ਤੜਕੇ ਜਲੰਧਰੋਂ ਨਿਕਲ ਚੁੱਕੇ ਸੀਗੇ। ਇੱਥੇ ਸਵੇਰੇ 6 ਤਾਰੀਖ 8:30 ਵਜੇ ਤੋਂ ਆਪਾਂ ਆਪਰੇਸ਼ਨ ਸ਼ੁਰੂ ਕਰ ਦਿੱਤਾ ਤੇ 10:30, 11 ਵਜੇ ਤੱਕ ਪਹਿਲੀ ਬੋਡੀ ਮਿਲ ਗਈ ਸੀ। ਪਵਨ ਕੁਮਾਰ, ਲਗਭਗ 40 ਸਾਲ ਜਾਂ 42 ਸਾਲ ਦਾ ਉਮਰ ਸੀਗਾ। ਤੇ ਦੂਜੀ ਬੋਡੀ ਅੱਜ 8 ਤਾਰੀਖ ਸਵੇਰੇ 10:30 ਵਜੇ ਮਿਲੀ ਆਪਾਂ ਨੂੰ ਰਿਕਵਰ। ਆਪਾਂ ਰਿਕਵਰ ਕਰਕੇ ਪਹਿਲੇ ਪਟਵਾਰੀ ਸਾਹਿਬ ਨੂੰ, ਫਿਰ ਥਾਣੇ ਦੇ ਹਵਾਲੇ ਆਪਾਂ ਕਰ ਦਿੱਤਾ। ਲਗਭਗ 70 ਘੰਟੇ।
ਪਿੰਡ ਚੱਗੂਵਾਲ ਵਿੱਚ ਇੱਕ ਦੂਸਰੀ ਡੈੱਡ ਬਾਡੀ ਮਿਲੀ ਆ। ਇਹ ਪੱਪੂ ਮਸੀਹ ਪਿੰਡ ਇਹਦੀ ਜੋ ਅੱਜ ਡੈੱਡ ਬਾਡੀ ਮਿਲੀ ਆ, ਜੋ ਡੈੱਡ ਬਾਡੀ ਜਿਹੜੀ ਆ ਉਹ ਕਾਫੀ ਖਰਾਬ ਹੋ ਗਈ ਸੀ। ਜੋ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਦੀ ਡੈੱਡ ਬਾਡੀ ਨੂੰ ਬਾਹਰ ਨਿਕਾਲਿਆ ਗਿਆ ਅਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਉਹ ਸਟੇਟਮੈਂਟ ਲਈ ਗਈ ਆ, ਜੋ ਕਿ ਜਿਨ੍ਹਾਂ ਦਾ ਕਹਿਣਾ ਕਿ ਅਸੀਂ ਡੈੱਡ ਬਾਡੀ ਦਾ ਜਿਹੜਾ ਕੋਈ ਉਹ ਪੋਸਟਮਾਰਟਮ ਜਾਂ ਕੋਈ ਵੀ ਉਹੋ ਜਿਹੀ ਕਿਸੇ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਜਿਨ੍ਹਾਂ ਦੇ ਅਸੀਂ ਬਿਆਨ ਲਿਖ ਕੇ ਸੀਨੀਅਰ ਅਫਸਰਾਂ ਨੂੰ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਆ। ਮੌਕਾ ਤੇ ਪ੍ਰਸ਼ਾਸਨ ਨੇ ਵੀ ਆਣ ਕੇ ਜਿਹੜਾ ਡੈੱਡ ਬਾਡੀ ਆ ਉਹਨੂੰ ਬਾਹਰ ਕੱਢ ਕੇ ਤੇ ਜੋ ਡੈੱਡ ਬਾਡੀ ਆ ਉਹ ਹੁਣ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਜੀ।
72 ਘੰਟੇ ਬਾਅਦ ਜਿਹੜੀ ਆ ਲਾਸ਼ ਜਿਹੜੀ ਟੀਮ ਵੱਲੋਂ ਜਿਹੜੀ ਆ ਬੜੀ ਜੱਦੋ-ਜਹਿਦ ਕਰਕੇ ਜਿਹੜੀ ਆ ਉਹਨਾਂ ਨੇ ਸਾਨੂੰ ਲੱਭ ਕੇ ਦਿੱਤੀ ਆ।
ਜੋ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਦੀ ਡੈੱਡ ਬਾਡੀ ਨੂੰ ਬਾਹਰ ਨਿਕਾਲਿਆ ਗਿਆ।
ਤੇ ਆਸ ਕਰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਨੂੰ ਜਿਹੜੀ ਆ ਮਾਲੀ ਸਹਾਇਤਾ ਪਰਿਵਾਰ ਨੂੰ ਦਿੱਤੀ ਜਾਵੇ।
ਮੇਰਾ ਨਾਮ ਪਿੰਦਰ ਮਸੀਹ ਆ, ਮੇਰਾ ਬਾਈ ਆ ਛੋਟਾ, ਮੇਰੇ ਤੋਂ ਛੋਟਾ ਵਾ ਜੀ। ਪਿੰਡ ਸਾਡਾ ਚੱਗੂ ਵਾਲਾ ਵਾ। ਮੇਰੇ ਬਾਈ ਦਾ ਨਾਮ ਪੱਪੂ ਮਸੀਹ ਆ ਜੀ। ਤੇ ਅਸੀਂ ਇਹੋ ਗਰੀਬ ਬੰਦੇ ਆ, ਅਸੀਂ ਇਹੋ ਮੰਗ ਕਰਨੇ ਆ ਵੀ ਚਲੋ ਮਾਲੀ ਸਹਾਇਤਾ ਕੀਤੀ ਜਾਏ ਮਾੜੀ ਮੋਟੀ ਚੰਗੀ।
ਸਾਡੀ ਮਾਲੀ ਸਹਾਇਤਾ ਕੀਤੀ
ਆ ਚੌਥਾ ਦਿਨ ਆ ਜੀ। ਬਹੁਤ ਜ਼ਿਆਦਾ ਮਦਦ ਕੀਤੀ ਹੈ ਜੀ ਉਹਨਾਂ ਉਦੋਂ ਦੇ ਚੁਆਰੇ ਲੱਗੇ ਨਾਲ ਹੀ।
ਉਦੋਂ ਦੇ ਲੱਗੇ ਆ।
ਮੈਂ ਸਰਵਣ ਸਿੰਘ, ਵਾਸੀ ਪਿੰਡ ਸਿੰਘੋਵਾਲ, ਸਰਪੰਚ। ਬੜੇ ਦੁੱਖ ਦੀ ਗੱਲ ਆ ਜੀ, ਅੱਜ ਜੋ ਪਿਛਲੇ ਦਿਨੀ ਅੱਜ ਚੌਥਾ ਦਿਨ ਆ, 72 ਘੰਟੇ ਬਾਅਦ ਜਿਹੜੀ ਆ ਲਾਸ਼ ਜਿਹੜੀ ਟੀਮ ਵੱਲੋਂ ਜਿਹੜੀ ਆ ਬੜੀ ਜਦੋਜਹਿਦ ਕਰਕੇ ਜਿਹੜੀ ਆ ਉਹਨਾਂ ਨੇ ਸਾਨੂੰ ਲੱਭ ਕੇ ਦਿੱਤੀ ਆ। ਤੇ ਪਰਿਵਾਰ ਦੇ ਨਾਲ ਅਸੀਂ ਸਾਰਾ ਇਲਾਕਾ ਹੀ, ਜਿੰਨੇ ਵੀ ਪਤਵੰਤੇ ਸੱਜਣ ਨੇ, ਸਰਪੰਚ ਵਾ ਜਾਂ ਜਿੰਨੇ ਵੀ ਸੱਜਣ ਸਾਰੇ ਇੱਥੇ ਇਕੱਠੇ ਹੋਏ ਨੇ, ਅਸੀਂ ਉਹਨਾਂ ਦੇ ਨਾਲ ਦਿਲੋਂ ਜਿਹੜੀ ਆ ਉਹਨਾਂ ਦੀ ਆਪਣੇ ਦੁੱਖ ਪ੍ਰਗਟ ਕਰਦੇ ਆ ਤੇ ਆਸ ਕਰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਨੂੰ ਜਿਹੜੀ ਆ ਮਾਲੀ ਸਹਾਇਤਾ, ਪਰਿਵਾਰ ਨੂੰ, ਚਾਰ ਬੱਚੇ ਨੇ ਇਹਨਾਂ ਦੇ, ਪਰਿਵਾਰ ਨੂੰ ਮਾਲੀ ਸਹਾਇਤਾ ਜਿਹੜੀ ਆ ਉਹ ਪ੍ਰਸ਼ਾਸਨ ਵੱਲੋਂ ਦਿੱਤੀ ਜਾਵੇ।
ਜਦੋਂ ਸਾਨੂੰ ਸੁਨੇਹਾ ਮਿਲਾ, 5 ਤਾਰੀਖ ਰਾਤੀ ਸਾਨੂੰ ਸੁਨੇਹਾ ਮਿਲਾ ਵੀ 6 ਤਾਰੀਖ ਸਵੇਰੇ ਤੜਕੇ ਜਲੰਧਰੋਂ ਨਿਕਲ ਚੁੱਕੇ ਸੀਗੇ। ਇੱਥੇ ਸਵੇਰੇ 6 ਤਾਰੀਖ 8:30 ਵਜੇ ਤੋਂ ਆਪਾਂ ਆਪਰੇਸ਼ਨ ਸ਼ੁਰੂ ਕਰ ਦਿੱਤਾ ਤੇ 10:30, 11 ਵਜੇ ਤੱਕ ਪਹਿਲੀ ਬੋਡੀ ਮਿਲ ਗਈ ਸੀ। ਪਵਨ ਕੁਮਾਰ, ਲਗਭਗ 40 ਸਾਲ ਜਾਂ 42 ਸਾਲ ਦਾ ਉਮਰ ਸੀਗਾ। ਤੇ ਦੂਜੀ ਬੋਡੀ ਅੱਜ 8 ਤਾਰੀਖ ਸਵੇਰੇ 10:30 ਵਜੇ ਮਿਲੀ ਆਪਾਂ ਨੂੰ ਰਿਕਵਰ। ਆਪਾਂ ਰਿਕਵਰ ਕਰਕੇ ਪਹਿਲੇ ਪਟਵਾਰੀ ਸਾਹਿਬ ਨੂੰ, ਫਿਰ ਥਾਣੇ ਦੇ ਹਵਾਲੇ ਆਪਾਂ ਕਰ ਦਿੱਤਾ। ਲਗਭਗ 70 ਘੰਟੇ।
ਪਿੰਡ ਚੱਗੂਵਾਲ ਵਿੱਚ ਇੱਕ ਦੂਸਰੀ ਡੈੱਡ ਬਾਡੀ ਮਿਲੀ ਆ। ਇਹ ਪੱਪੂ ਮਸੀਹ ਪਿੰਡ ਇਹਦੀ ਜੋ ਅੱਜ ਡੈੱਡ ਬਾਡੀ ਮਿਲੀ ਆ, ਜੋ ਡੈੱਡ ਬਾਡੀ ਜਿਹੜੀ ਆ ਉਹ ਕਾਫੀ ਖਰਾਬ ਹੋ ਗਈ ਸੀ, ਜੋ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਦੀ ਡੈੱਡ ਬਾਡੀ ਨੂੰ ਬਾਹਰ ਨਿਕਾਲਿਆ ਗਿਆ ਅਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਉਹ ਸਟੇਟਮੈਂਟ ਲਈ ਗਈ ਆ, ਜੋ ਕਿ ਜਿਨ੍ਹਾਂ ਦਾ ਕਹਿਣਾ ਕਿ ਅਸੀਂ ਡੈੱਡ ਬਾਡੀ ਦਾ ਜਿਹੜਾ ਕੋਈ ਉਹ ਪੋਸਟਮਾਰਟਮ ਜਾਂ ਕੋਈ ਵੀ ਉਹੋ ਜਿਹੀ ਕਿਸੇ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਜਿਨ੍ਹਾਂ ਦੇ ਅਸੀਂ ਬਿਆਨ ਲਿਖ ਕੇ ਸੀਨੀਅਰ ਅਫਸਰਾਂ ਨੂੰ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਆ। ਮੌਕਾ ਤੇ ਪ੍ਰਸ਼ਾਸਨ ਨੇ ਵੀ ਆਣ ਕੇ ਜਿਹੜਾ ਡੈੱਡ ਬਾਡੀ ਆ ਉਹਨੂੰ ਬਾਹਰ ਕੱਢ ਕੇ ਤੇ ਜੋ ਡੈੱਡ ਬਾਡੀ ਆ ਉਹ ਹੁਣ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਜੀ।